ਭਾਵੇਂ ਹੈ ਪਰਮੇਸ਼ਰ ਦਾ ਹੁਕਮ ਹੀ ਹੈ, ਸਭ ਮੰਨਦੇ ਵੀ, ਪਰ ਗੱਲ ਇਹ ਹੈਗੀ ਹੈ ਕਿ ਇਸ ਵੇਲੇ ਸਾਨੂੰ ਗੁਰੂ ਨਾਨਕ ਸਾਹਿਬ ਦਾ ਜਿੱਦਾਂ ਉਪਦੇਸ਼ ਹੈ ਕਿ ਸਾਰਿਆਂ ਨੇ ਇੱਕ ਦੂਜੇ ਦੇ ਨਾਲ ਦੁੱਖਾਂ ਦੀ ਸਾਂਝ ਪਾਉਣੀ। ਤਾਂ 3 ਮਹੀਨੇ ਮੈਂ ਬੇੜੀਆਂ ਲੈ ਕੇ ਵੇਈਂ ਵਿੱਚ, ਦਰਿਆ ਵਿੱਚ ਜਾਂ ਆਲੇ ਦੁਆਲੇ ਇਲਾਕੇ ਵਿੱਚ ਜੋ ਰਾਹਤ ਸਮੱਗਰੀ ਸੀ ਵੱਧ ਤੋਂ ਵੱਧ ਵੰਡ ਕੇ ਤੇ ਉਹਨਾਂ ਦੀ ਸੇਵਾ ਕੀਤੀ। ਗੰਗਾ ਨਗਰ ਤੱਕ ਜਾ ਕੇ ਰਜਾਈਆਂ, ਤਲਾਈਆਂ, ਖੇਸ ਇਕੱਠੇ ਕਰਕੇ, ਕਣਕ ਇਕੱਠੀ ਕਰਕੇ ਬੀਜਾਂ ਵਾਸਤੇ ਇਹਨਾਂ ਨੂੰ ਦਿੱਤੀ ਜਾਂ ਬੀਜ ਬੀਜਣ ਵਾਸਤੇ। ਸਾਰੇ ਪੰਜਾਬ ਦਾ ਤੇ ਅਸੀਂ ਨਹੀਂ ਐਡਾ ਵੱਡਾ ਕੰਮ ਕਰ ਸਕਦੇ। ਸਾਡੇ ਕੋਲ ਸਕੂਲਾਂ ਦੀਆਂ ਬੜੀਆਂ ਵੱਡੀਆਂ ਬਿਲਡਿੰਗਾਂ, ਅਸੀਂ ਤੁਹਾਨੂੰ ਸ਼ੈਲਟਰ ਦਿਆਂਗੇ ਕਿ ਜੋ ਤਿਲ ਫੁੱਲ ਤੁਸੀਂ ਪਾ ਸਕਦੇ ਹੋ ਜ਼ਰੂਰ ਪਾਓ, ਔਰ ਜਿਹੜੇ ਵਿੱਚ ਹਾਜ਼ਰ ਹੋ ਸਕਦੇ ਹੋ ਜ਼ਰੂਰ ਹੋਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab Today ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬੇਗੋਵਾਲ ਕਪੂਰਥਲੇ ਦੇ ਵਿੱਚ ਤੇ ਅਸੀਂ ਖੜੇ ਹਾਂ ਜੀ ਸੰਤ ਬਾਬਾ ਪ੍ਰੇਮ ਸਿੰਘ ਜੀ ਬੁਰਾਲੇ ਵਾਲੇ ਉਹਨਾਂ ਦੇ ਡੇਰੇ ਦੇ ਵਿੱਚ ਤੇ ਸਾਡੇ ਨਾਲ ਬੀਬੀ ਜਗੀਰ ਕੌਰ ਜੀ ਨੇ ਤੇ ਬੀਬੀ ਜੀ ਨੇ ਹੁਣੇ ਉਪਰਾਲਾ ਕੀਤਾ ਹੈ, ਜਿੰਨੇ ਵੀ ਹੜ੍ਹ ਪੀੜਿਤ ਨੇ ਇਸ ਇਲਾਕੇ ਦੇ ਤੇ ਆਪਾਂ ਜਾਣਦੇ ਹਾਂ ਕਿ ਉਹਨਾਂ ਲਈ ਕੀ ਕੀ ਸੁਵਿਧਾਵਾਂ ਤੇ ਕੀ ਕੀ ਇੱਥੇ ਇਹ ਚੀਜ਼ਾਂ ਫੀਡ ਵੀ ਵੰਡੀ ਜਾ ਰਹੀ ਹੈ ਤੇ ਹੋਰ ਵੀ ਸਹਾਇਤਾ ਕੀਤੀ ਜਾ ਰਹੀ ਹੈ ਤੇ ਬੀਬੀ ਜਗੀਰ ਕੌਰ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਉਂਕਿ ਪੰਜਾਬ ਦੇ ਜਿੱਥੇ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਆਫਤ ਆਈ ਹੈ, ਪਾਣੀ ਬਹੁਤ ਵੱਡੀ ਮਾਤਰਾ ਵਿੱਚ ਚੜ੍ਹ ਗਿਆ, ਉਹਦੇ ਵਿੱਚ ਮੇਰੇ ਖਿਆਲ ਹੈ ਜਿਹੜਾ ਮੰਡ ਏਰੀਆ ਸਾਡਾ ਪੈਂਦਾ ਵੇਈਂ ਦੇ ਬਾਹਰ ਧੁੱਸੀ ਦੇ ਅੰਦਰ, ਉਹਦਾ ਬਹੁਤ ਨੁਕਸਾਨ ਹੋ ਗਿਆ। ਸਾਰੀ ਫਸਲ ਤਬਾਹ ਹੋ ਗਈ ਹੈ, ਘਰ ਤਬਾਹ ਹੋ ਗਏ ਹੈ, ਪਰਿਵਾਰ ਸਾਰੇ ਹੀ ਇਸ ਵੇਲੇ ਬਾਹਰ ਬੰਨਾਂ 'ਤੇ ਆ ਕੇ ਬੈਠੇ ਹੈ, ਕੋਈ ਕੱਪੜਾ ਨਹੀਂ ਲਿਆ, ਕੋਈ ਚੀਜ਼ ਨਹੀਂ ਰਹੀ। ਮੇਰੇ ਖਿਆਲ ਹੈ ਦੁਖਦਾਈ ਘੜੀ ਹੈ। ਭਾਵੇਂ ਹੈ ਪਰਮੇਸ਼ਰ ਦਾ ਹੁਕਮ ਹੀ ਹੈ, ਸਭ ਮੰਨਦੇ ਵੀ ਹੈ, ਪਰ ਗੱਲ ਇਹ ਹੈਗੀ ਹੈ ਕਿ ਇਸ ਵੇਲੇ ਸਾਨੂੰ ਗੁਰੂ ਨਾਨਕ ਸਾਹਿਬ ਦਾ ਜਿੱਦਾਂ ਉਪਦੇਸ਼ ਹੈ ਕਿ ਸਾਰਿਆਂ ਨੇ ਇੱਕ ਦੂਜੇ ਦੇ ਨਾਲ ਦੁੱਖਾਂ ਦੀ ਸਾਂਝ ਪਾਉਣੀ, ਦੁੱਖਾਂ ਸੁੱਖਾਂ ਵਿੱਚ। ਉਹਦੇ ਵਾਸਤੇ ਅਸੀਂ ਕਿਉਂਕਿ ਹਮੇਸ਼ਾ ਹੀ 1988 ਦਾ ਹੜ੍ਹ ਆਇਆ ਸੀ, ਉਸ ਵੇਲੇ ਵੀ ਲਗਾਤਾਰ 3 ਮਹੀਨੇ ਮੈਂ ਬੇੜੀਆਂ ਲੈ ਕੇ ਵੇਈਂ ਵਿੱਚ, ਦਰਿਆ ਵਿੱਚ ਜਾਂ ਆਲੇ ਦੁਆਲੇ ਇਲਾਕੇ ਵਿੱਚ ਜੋ ਰਾਹਤ ਸਮੱਗਰੀ ਸੀ ਵੱਧ ਤੋਂ ਵੱਧ ਵੰਡ ਕੇ ਤੇ ਉਹਨਾਂ ਦੀ ਸੇਵਾ ਕੀਤੀ। ਔਰ ਗੁਰੂ ਦੀ ਬਖਸ਼ਿਸ਼ ਹੋਈ ਕਿ ਮੈਂ ਗੰਗਾ ਨਗਰ ਤੱਕ ਜਾ ਕੇ ਰਜਾਈਆਂ, ਤਲਾਈਆਂ, ਖੇਸ ਇਕੱਠੇ ਕਰਕੇ, ਕਣਕ ਇਕੱਠੀ ਕਰਕੇ ਬੀਜਾਂ ਵਾਸਤੇ ਇਹਨਾਂ ਨੂੰ ਦਿੱਤੀ ਜਾਂ ਬੀਜ ਬੀਜਣ ਵਾਸਤੇ। ਅੱਜ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਬੜੀ ਔਖੀ ਘੜੀ ਹੈ। ਸਾਰੇ ਪੰਜਾਬ ਦਾ ਤੇ ਅਸੀਂ ਨਹੀਂ ਐਡਾ ਵੱਡਾ ਕੰਮ ਕਰ ਸਕਦੇ, ਫਿਰ ਵੀ ਜਿਹੜਾ ਮੇਰੀ ਇੱਥੇ ਇੱਕ ਲਾਗੇ ਲਾਗੇ ਕੌਂਸਟੀਚੁਐਂਸੀ ਪੈਂਦੀ ਹੈ, ਅਸੀਂ ਇਹ ਮਨ ਬਣਾਇਆ ਕਿ ਇੱਕ ਤੇ ਉਹਨਾਂ ਨੂੰ ਮੈਂ ਅਪੀਲ ਕਰਦੀ ਹਾਂ, ਭਾਵੇਂ ਤੁਸੀਂ ਬੰਨਾਂ 'ਤੇ ਬੈਠੇ ਹੋਏ ਹੋ, ਸਾਡੇ ਕੋਲ ਸਕੂਲਾਂ ਦੀਆਂ ਬੜੀਆਂ ਵੱਡੀਆਂ ਬਿਲਡਿੰਗਾਂ ਔਰ ਵੱਡੇ ਦੀਵਾਨ ਹਾਲ ਹੈ, ਵੱਡੇ ਲੰਗਰ ਹਾਲ ਹੈ, ਤੁਸੀਂ ਇੱਥੇ ਆਓ, ਅਸੀਂ ਜਿੰਨਾ ਚਿਰ ਤੁਹਾਡਾ ਵਸੇਬਾ ਨਹੀਂ ਹੋ ਸਕਦਾ ਅਸੀਂ ਤੁਹਾਨੂੰ ਸ਼ੈਲਟਰ ਦਿਆਂਗੇ, ਖਾਣ ਪੀਣ ਵਾਸਤੇ ਵੀ, ਰਹਿਣ ਵਾਸਤੇ ਵੀ, ਸਾਰੀਆਂ ਸੁਵਿਧਾਵਾਂ ਵੀ ਦੇਵਾਂਗੇ। ਦੂਜੀ ਗੱਲ, ਮੈਡੀਕਲ ਕੈਂਪ ਅੱਜ ਵੱਡਾ ਲਾਇਆ ਸੀ, ਇਸ ਤੋਂ ਬਾਅਦ ਵੀ ਜਿਉਂ ਪਾਣੀ ਉਤਰੇਗਾ ਫਿਰ ਇੱਕ ਮੈਡੀਕਲ ਕੈਂਪ ਲਾਵਾਂਗੇ, ਜਿਹਦੇ ਨਾਲ ਸਾਰੇ ਲੋਕਾਂ ਦੀ ਜਿਹੜੀ ਹੈ ਦੁਬਾਰਾ ਚੈੱਕਅਪ ਕੀਤਾ ਜਾਊਗਾ ਔਰ ਉਹਨਾਂ ਦਾ ਇਲਾਜ ਕੀਤੇ ਜਾਣਗੇ। ਤੀਜੀ ਗੱਲ ਜਿਹੜੀ ਹੈਗੀ ਹੈ ਕਿ ਅਸੀਂ ਟੀਮ ਅੱਜ ਬਣਾਉਣ ਲੱਗੇ ਹਾਂ, ਜਿਹੜਾ ਪਾਣੀ ਉਤਰਦਿਆਂ ਸਾਰ ਹੀ ਉਹ ਸਰਵੇ ਕਰਨਗੇ ਕਿ ਕਿੰਨੀ ਪੈਲੀ ਦਾ ਨੁਕਸਾਨ ਹੋਇਆ, ਕਿੰਨੀ ਵਾਹੁਣਯੋਗ ਪੈਲੀ ਸੀ, ਕਿੰਨਾ ਕਣਕ ਬੀਜਣ ਵਾਲੀ ਪੈਲੀ ਸੀ, ਜਾਂ ਕਿੰਨੇ ਘਰਾਂ ਦਾ ਨੁਕਸਾਨ ਹੋਇਆ, ਜਾਂ ਕਿੰਨਾ ਲੋਕਾਂ ਦਾ ਅੱਜ ਜੀਵਨ ਜਿਹੜਾ ਉਹ ਮਤਲਬ ਤਕਲੀਫ ਵਿੱਚ ਹੈ। ਸੋ ਸਾਰੀਆਂ ਅਸੀਂ ਕਰਕੇ ਤੇ ਮੈਂ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਆਪਾਂ ਸਾਰੇ ਰਲ ਕੇ ਇੱਕ ਟੀਮ ਬਣ ਕੇ ਉਹਨਾਂ ਦੀ ਸੇਵਾ ਕਰੀਏ। ਉਹ ਭਾਵੇਂ ਖਾਣ ਦੀਆਂ ਵਸਤਾਂ ਹੋਣ, ਭਾਵੇਂ ਉਹ ਕੋਈ ਘਰ ਬਣਾਉਣ ਦੀ ਹੋਵੇ, ਭਾਵੇਂ ਉਹ ਬੀਜਾਂ ਦੀ ਹੋਵੇ, ਭਾਵੇਂ ਉਹ ਤੇਲ ਦੀ ਹੋਵੇ, ਹਰ ਪੱਖ ਤੋਂ ਸੇਵਾ ਵਿੱਚ ਹਾਜ਼ਰ ਹੋਵਾਂਗੇ। ਮੈਂ ਸੰਗਤ ਨੂੰ ਅਪੀਲ ਵੀ ਕੀਤੀ ਹੈ ਕਿ ਜੋ ਤਿਲ ਫੁੱਲ ਤੁਸੀਂ ਪਾ ਸਕਦੇ ਹੋ ਜ਼ਰੂਰ ਪਾਓ, ਔਰ ਜਿਹੜੇ ਵਿੱਚ ਹਾਜ਼ਰ ਹੋ ਸਕਦੇ ਹੋ ਜ਼ਰੂਰ ਹੋਵੋ, ਕਿਉਂਕਿ ਇਹ ਦੁੱਖ ਦੀ ਘੜੀ 'ਚ ਸ਼ਰੀਕ ਹੋਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਬਹੁਤ ਧੰਨਵਾਦ ਜੀ, ਗੁਰੂ ਕਿਰਪਾ ਕਰੇ ਇਹ ਜਲਦੀ ਸੁਰੱਖਿਅਤ ਹੋਣ ਔਰ ਆਪਣੇ ਘਰਾਂ 'ਚ ਬੈਠ ਸਕਣ। ਪਰਮਾਤਮਾ ਮਿਹਰ ਕਰੇ ਕਿ ਇਹ ਸੁੱਖ ਸ਼ਾਂਤੀ ਦਾ ਸਮਾਂ ਜਿਹੜਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸੀ ਬੀਬੀ ਜਗੀਰ ਕੌਰ ਜੀ। ਤੇ ਜਿੰਨੇ ਵੀ ਦੇਸ਼ ਦੁਨੀਆ ਤੋਂ ਲੋਕ ਇਹ ਵੀਡੀਓ ਦੇਖ ਰਹੇ ਨੇ, ਤੁਹਾਡੇ ਤੱਕ ਇਹ ਵੀਡੀਓ ਪਹੁੰਚ ਰਹੀ ਹੈ, ਇੱਕ ਛੋਟਾ ਜਿਹਾ ਮੈਸੇਜ ਹੈ ਕਿ ਜੇ ਤੁਸੀਂ ਕੁਝ ਵੀ ਕੰਟਰੀਬਿਊਸ਼ਨ ਕਰ ਸਕਦੇ ਹੋ ਤਾਂ ਜ਼ਰੂਰ ਕਰੋ, ਪੰਜਾਬ ਨੂੰ ਤੁਹਾਡੀ ਲੋੜ ਹੈ। ਜਿੰਨੇ ਵੀ ਭਰਾ, ਜਿੰਨੇ ਵੀ ਪੋਲੀਟੀਸ਼ੀਅਨਸ, ਜਿੰਨੇ ਵੀ ਸਟਾਰਸ, ਜਿੰਨੇ ਸਿੰਗਰਸ, ਬਹੁਤ ਲੋਕ ਪੰਜਾਬ ਦੀ ਇਸ ਸਥਿਤੀ ਦੇ ਵਿੱਚ ਪੰਜਾਬ ਨਾਲ ਖੜ੍ਹੇ ਨੇ। ਆਪਾਂ ਬਾਕੀ ਸਾਰੀ ਗਿਲੇ ਸ਼ਿਕਵੇ ਦੂਰ ਕਰਕੇ, ਆਪਦੀ ਪਰਸਨਲ ਏਜੰਡਾਜ਼ ਨੂੰ ਦੂਰ ਕਰਕੇ ਪੰਜਾਬ ਨਾਲ ਖੜੀਏ, ਜਿੱਥੇ ਮਦਦ ਕਰ ਸਕਦੇ ਆ ਮਦਦ ਕਰੀਏ, ਕਿਉਂਕਿ ਪੰਜਾਬ ਦੇ ਲਈ ਅਸੀਂ ਹੀ ਖੜ੍ਹੇ ਆ। ਆਪਾਂ ਕਿਸੇ ਸਰਕਾਰਾਂ ਤੋਂ ਜਾਂ ਕਿਸੇ ਹੋਰ ਚੀਜ਼ਾਂ ਦੇ ਉੱਤੇ ਆਪਾਂ ਡਿਪੈਂਡੈਂਟ ਨਹੀਂ ਰਹਿ ਸਕਦੇ, ਕਿਉਂਕਿ ਜੇ ਵੱਧ ਤੋਂ ਵੱਧ ਆਰਮੀ ਕੋਈ ਕੰਮ ਕਰ ਪਾਊਗੀ, ਆਰਮੀ ਇਵੈਕੂਏਸ਼ਨ ਕਰ ਸਕਦੀ ਹੈ, ਲੇਕਿਨ ਉਹਨਾਂ ਤੱਕ ਰਾਸ਼ਨ ਪਹੁੰਚਾਉਣਾ, ਖਾਣਾ ਪਹੁੰਚਾਉਣਾ, ਤਰਪਾਲਾਂ ਪਹੁੰਚਾਉਣੀਆਂ, ਇਹ ਸਾਰਾ ਕੁਛ ਆਪਾਂ ਨੂੰ ਪੰਜਾਬੀ ਭਰਾਵਾਂ ਨੂੰ ਹੀ ਕਰਨਾ ਪਊਗਾ, ਹੈ ਨਾ। ਅਤੇ ਇਸ ਤੋਂ ਬਾਅਦ ਜਿਵੇਂ ਹੀ ਹੜ੍ਹ ਦੀ ਸਿਚੁਏਸ਼ਨ ਕੰਟਰੋਲ ਹੋਊਗੀ, ਅਸਲ ਪ੍ਰੋਬਲਮ ਉਦੋਂ ਸ਼ੁਰੂ ਹੋਣੀ ਹੈ, ਕਿਉਂਕਿ ਉਦੋਂ ਬਿਮਾਰੀਆਂ ਫੈਲਣ ਦਾ ਬਹੁਤ ਵੱਡਾ ਖਤਰਾ ਹੈ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਵਸੇਵਾਂ ਕਰਨਾ, ਜ਼ਮੀਨ ਨੂੰ ਫਿਰ ਪੱਧਰ ਕਰਨਾ, ਡੀਸਿਲਟਿੰਗ ਕਰਨੀ, ਅਤੇ ਇਹੋ ਜਿਹੇ ਬਹੁਤ ਮਸਲੇ ਨੇ। 6-7 ਮਹੀਨੇ, 8 ਮਹੀਨੇ, ਸਾਲ ਲੱਗ ਜਾਂਦਾ ਇਹਨਾਂ ਸਿਚੁਏਸ਼ਨ ਨੂੰ ਹੈਂਡਲ ਕਰਦੇ ਹੋਏ। ਅਤੇ ਜਿਹੜਾ ਪੈਲੀਆਂ ਦਾ ਨੁਕਸਾਨ ਹੋਇਆ, ਆਰਥਿਕ ਜੋ ਨੁਕਸਾਨ ਹੋਇਆ ਕਿਸਾਨਾਂ ਦਾ ਆਪਣਾ, that is the major problem. ਤੇ ਇਸੇ ਕਰਕੇ ਗੁਜ਼ਾਰਿਸ਼ ਹੈ ਹਰ ਇੱਕ ਉਸ ਇਨਸਾਨ ਤੋਂ ਜੋ ਇਹ ਵੀਡੀਓ ਦੇਖ ਰਿਹਾ, ਤੁਹਾਡੇ ਤੱਕ ਪਹੁੰਚ ਪਾ ਰਹੇ ਆ, ਕਿ ਤੁਸੀਂ ਪੰਜਾਬ ਦੇ ਨਾਲ ਖੜੋ, ਹੜ੍ਹ ਵਾਲੀ ਸਿਚੁਏਸ਼ਨ ਦੇ ਵਿੱਚ ਤੁਸੀਂ ਸਾਥ ਦਿਓ। ਬਹੁਤ ਬਹੁਤ ਧੰਨਵਾਦ।